ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਗਾਵਾਂ ਦੇ ਵਿੱਚ ਕੋਈ ਤੋਕੜ ਗੱਭਣ ਆ, ਕੋਈ ਸੂਈ ਆ ਤੇ ਕੋਈ ਬੱਚੇ ਤੋਂ ਬਿਨਾਂ ਵਾ, ਤੇ ਮੱਝ ਵੀ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਉਣੀ ਆ। ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਕਰਦੇ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਕੋਈ ਜਿਹੜਾ ਵੀਰ ਇੱਥੇ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਦੋ ਟਾਈਮ ਆਪਣੀ ਚਵਾਈ ਜ਼ਰੂਰ ਕਰਾ ਲੇ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਗਰੰਟੀ ਤੇ ਪਸ਼ੂ ਜਿਹੜਾ ਖਰੀਦਿਆ ਕਰੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ। ਸਾਰੀਆਂ ਚੀਜ਼ਾਂ ਆਪ ਵੀ ਸਾਰੀਆਂ ਚੀਜ਼ਾਂ ਵੇਖਿਆ ਚਾਖਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਠਾਕ ਸਭ।
ਚਲੋ ਵਧੀਆ ਚਾਹੀਦਾ ਜੀ। ਪਿਛਲਾ ਮਾਲ ਵੇਚ ਗਿਆ ਸੀ ਫਿਰ?
ਮਾਲ ਵੇਖ ਗਿਆ ਉਦੋਂ ਹੀ ਝਾੜੀ ਵੀ ਵੇਖ ਜਾਂਦਾ। ਮਾਲ ਡੇਲੀ ਆਈ ਜਾਂਦਾ, ਵਿਕੀ ਜਾਂਦਾ।
ਅੱਛਾ,
ਗਾਹਕ ਤੁਹਾਨੂੰ ਪਤਾ ਬੜਾ ਵੀ ਲੱਗੇ ਵੀਡੀਓ ਤੇ, ਬਹੁਤ ਪਿਆਰ ਮਿਲ ਲਿਆ।
ਠੀਕ ਆ, ਠੀਕ ਆ,
ਮੈਂ ਆਖੀ ਡੇਲੀ ਗਾਹਕ ਆਉਂਦਾ, ਡੇਲੀ ਇੱਕ ਤੇ ਦੋ ਡੰਗਰ, ਤਿੰਨ ਦੋ ਤਿੰਨ ਡੇਲੀ ਵਿਕਦੇ ਆ।
ਠੀਕ ਆ।
ਹਾਂਜੀ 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 ਹਾਂਜੀ
ਚਲੋ ਵਧੀਆ ਗੱਲ ਆ। ਤੇ ਫਿਰ ਬਾਕੀ ਇਹ ਆ ਵੀ ਕਾਫੀ ਦਿਨ ਹੋ ਗਏ ਆ ਆਪਣੀ ਹੁਣ ਗੱਲ ਹੋਣ ਦੀ, ਤੇ ਪਰ ਸਾਡਾ ਟਾਈਮ ਲੱਗਿਆ ਨਹੀਂ ਸਾਡਾ, ਤੇ ਹੁਣ ਫੇਰ ਮਾਲ ਇਕੱਠਾ ਹੋਇਆ ਵਾ।
ਹਾਂਜੀ ਹਾਂਜੀ ਟਾਈਮ ਤੁਹਾਨੂੰ ਪਤਾ ਅੱਗੇ ਅੱਗੇ ਪਿੱਛਾ ਮਾਲ ਆਉਂਦਾ ਵਿਕ ਜਾਂਦਾ। ਹਾਂਜੀ, ਅੱਜ ਹੀ ਇਕੱਠਾ ਕੀਤਾ, ਅੱਜ ਹੀ ਆਇਆ ਸਾਰਾ ਮਾਲ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ
ਹਾਂਜੀ ਹਾਂਜੀ। ਨਾ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਇਕਿਆਸੀ ਛਿਆਲੀ ਬਵੰਜਾ ਸੰਤਾਲੀ ਪੈਂਤੀ।
ਇੱਥੋਂ ਕਲਾਨੌਰ ਕਿੰਨਾ ਕੁ ਜੀ?
ਸੱਤ ਕਿਲੋਮੀਟਰ, ਤੇਰਾਂ ਕਿਲੋਮੀਟਰ।
ਤੇ ਬਟਾਲਾ? ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਮੱਝ ਤੋਂ ਕਰ ਲਈਏ।
ਹਾਂਜੀ। ਮੱਝ ਸੂਈ ਨੂੰ ਮਹੀਨਾ ਹੋ ਗਿਆ ਜੇ, ਅੱਠ ਕਿਲੋ ਦੁੱਧ ਜਿਹਦੇ ਕੋਲ।
ਅੱਛਾ, ਤੇ ਬੱਚਾ ਨਹੀਂ ਹੈਗਾ?
ਬੱਚਾ ਨਹੀਂ ਆਇਆ ਜੀ, ਬੱਚਾ ਇਹਦਾ ਮਰ ਗਿਆ ਜੀ।
ਮਿਲਦੀ ਕਿੱਦਾਂ ਜੇ?
ਏਦਾਂ ਹੀ ਭਾੜੇ ਤੇ।
ਠੀਕ ਆ, ਤੋਰੋ ਫਿਰ ਇਹਨੂੰ।
ਹਾਂਜੀ
ਕੱਦ ਕਾਠ ਦੀ ਚੰਗੀ ਆ, ਤੇ ਜਿੱਡੀ ਮੱਝ ਆ ਓਡੀ ਸੰਭੀ ਨਹੀਂ ਆ ਕਿਸੇ ਨੇ।
ਹਾਂਜੀ।
ਕੱਦ ਕਾਠ ਚੰਗਾ ਉੱਚਾ ਹੋਏ ਇਹਦਾ, ਪਰ ਸਾਂਭ ਥੋੜੀ ਘੱਟ ਹੋਈ ਆ। ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਪੂਛ ਇਹਦੀ ਕੱਟੀ ਆ ਜਿਹੜੀ, ਏਡੀ ਕੀ ਆ ਇਹਦੀ ਪੂਛ। ਤੇ ਬਾਕੀ ਉਸ ਤਰ੍ਹਾਂ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਹੀ ਆ। ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਪਚਵੰਜਾ ਹਜ਼ਾਰ ਕਰਦੇ ਵਿੱਚ ਪੰਜਾਹ ਹਜ਼ਾਰ ਦੇ ਦਾਂਗੇ, ਦੋ ਛੱਡ ਦਾਂਗੇ ਪੰਜਾਹ ਚ, ਸੰਤਾਲੀ ਹਜ਼ਾਰ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਦੇ ਦੋਗੇ? ਅੱਛਾ, ਅਠਤਾਲੀ ਹਜ਼ਾਰ ਦੀ ਦੇ ਦੇ, ਸੰਤਾਲੀ ਦੀ।
ਹਾਂਜੀ, ਚਵਾ ਕੇ ਦੋ ਟਾਈਮ ਤਿੰਨ ਟਾਈਮ ਚੋ ਜੋ ਮਰਜ਼ੀ ਤਸੱਲੀ ਕਰਕੇ ਖੜੇ ਆਪਣੀ।
ਤੇ ਦੁੱਧ ਅੱਠ ਕਿਲੋ ਚਵਾ ਦੋਗੇ ਘਰ? ਠੀਕ ਹੈ ਜੀ।
ਹਾਂਜੀ
ਤੇ ਆਹ ਗਾਂ ਬੱਚੇ ਵਾਲੀ ਜੇ?
ਹਾਂਜੀ। ਬੱਚੇ ਵਾਲੀ ਨੂੰ ਵੀਹ ਦਿਨ ਹੋ ਗਏ ਸੂਈ ਨੂੰ।
ਵੀਹ ਦਿਨ ਹੋ ਗਏ ਸੂਈ ਨੂੰ। ਬੱਚਾ ਕਿਹੜਾ ਜਿਹਦਾ?
ਹਾਂਜੀ, ਬੱਚਾ ਆ ਜੀ, ਬੱਚੇ ਦਾ ਵੀਹ ਲਾ ਲਏ, ਪੰਜੀ ਦਿਨ ਲਾ ਲਏ ਇੱਥੇ ਸੂਈ ਨੂੰ ਹੋ ਗਏ।
ਆਹ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਹੈਗਾ ਜੀ ਜਿਹੜਾ, ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ।
ਪੱਠੇ ਪੁੱਠੇ ਖਾਂਦਾ ਆ। ਤੇ ਦੁੱਧ ਕਿੰਨਾ ਜੇ ਹੈਗਾ ਪੱਕਾ ਦੁੱਧ?
ਦੁੱਧ ਹੈ ਜੀ ਬਾਰਾਂ ਕਿਲੋ ਪੱਕਾ, ਬਾਰਾਂ ਕਿਲੋ, ਦੋ ਟਾਈਮ ਜੋ ਤਿੰਨ ਟਾਈਮ ਚੋਏ, ਕੋਈ ਠੰਡੀ ਸੀਲ ਹੋਊਗੀ, ਕੋਈ ਨਿਆਣੀ ਕੋਹ ਨਹੀਂ ਪਾਉਣਾ, ਕੋਈ ਏਦਾਂ ਬਹਿ ਜਾਵੇ।
ਅੱਛਾ, ਤੋਰੋ ਫਿਰ ਇਹਨੂੰ। ਬਾਕੀ ਦੁੱਧ ਬਾਰਾਂ ਕਿਲੋ ਤੁਸੀਂ ਚਵਾ ਲੈਣਾ, ਭਾਵੇਂ ਵੀਡੀਓ ਕਾਲ ਤੇ ਤੇ ਭਾਵੇਂ ਘਰੇ ਆਣ ਕੇ।
ਇੱਕ ਵਾਰੀ ਕਰੇ ਇਹਨੂੰ ਥੋੜਾ ਇੱਧਰ ਨੂੰ। ਤੇ ਮੁੱਲ ਫਿਰ ਇਹਦਾ?
ਮੁੱਲ ਚਾਲੀ ਹਜ਼ਾਰ ਰੁਪਏ ਕਰਦੇ ਜੀ, ਜੇ ਹਾਂ ਨਾ ਪੈਂਤੀ ਹਜ਼ਾਰ ਦੇ ਦਾਂਗੇ, ਛੋਟ ਆਪਾਂ ਕਰਦਾ ਕੋਈ ਇਹਦਾ।
ਅੱਛਾ, ਪੈਂਤੀ ਹਜ਼ਾਰ ਦੀ ਵਿੱਚੋਂ ਛੋਟ ਛੱਪਾ ਕਰ ਦੋਗੇ, ਫੋਨ ਲਾਵੇ ਕੋਈ ਇੱਕ ਨਹੀਂ।
ਹਾਂਜੀ, ਫੋਨ ਲਾਏ ਵੀਰ ਕੋਈ।
ਤੇ ਹੁਣ ਇੱਕ ਆਹ ਗਾਂ ਜੇ।
ਹਾਂਜੀ, ਇਹ ਤੋਕੜ ਜੇ ਵੱਛੀ, ਸੱਤ ਕਿਲੋ ਦੁੱਧ ਹੀ ਇਹਦੇ ਕੋਲ, ਪੱਕਾ ਦੁੱਧ ਜਾਂ ਦੁੱਧ ਕਵਾਂਗੇ ਵੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ ਕੋਈ, ਕੋਈ ਚੱਕਰ ਦੁੱਧ ਜਿੰਨਾ ਹੋਊ ਉਹਨੇ ਕਵਾਂਗੇ, ਐਵੇਂ ਅੱਠ ਨੌ ਕਹਿ ਦਸ ਕਹਿ ਦਈਏ, ਜਿੰਨਾ ਹੈਗਾ ਉਨਾ ਹੀ।
ਅੱਛਾ, ਪੱਕਾ ਦੁੱਧ ਹੈਗਾ ਸੱਤ ਕਿੱਲੋ। ਅੱਛਾ ਅੱਛਾ, ਬਾਕੀ ਇਹ ਵੀ ਸਹੀ ਦੱਸਣਾ ਚਾਹੀਦਾ ਵਾ, ਫੇਰ ਹੀ ਗਾਹਕ ਪੱਕਾ ਜੁੜਦਾ ਵਾ, ਨਹੀਂ ਤੇ
ਸਹੀ ਸਹੀ ਵੀਰ ਜੀ, ਜਿੰਨਾ ਪੱਕਾ ਪੱਕਾ ਵੀਰ ਇਦਾਂ ਜੁੜ ਗਿਆ, ਪਤਾ ਕਿੰਨੇ ਕਿੰਨੇ ਗਈਆਂ ਲੈ ਕੇ, ਪਤਾ ਹੀ ਕੋਈ ਨਹੀਂ,
ਹਾਂਜੀ, ਨਹੀਂ ਤੇ ਇੱਦਾਂ ਇੱਕ ਵਾਰੀ ਲੈ ਗਿਆ ਦੁਬਾਰਾ ਨਹੀਂ ਆਉਣਾ ਕਿਸੇ ਨੇ।
ਨਹੀਂ ਪਤਾ ਕਿੰਨੇ ਆਉਣਾ ਨਹੀਂ ਵੀਰ ਜੀ।
ਹਾਂਜੀ ਹਾਂਜੀ,
ਹਾਂਜੀ,
ਥਾਂ ਇਹਦੇ ਕੋਲ ਵੀ ਉਤਨਾ ਚਲੋ ਚੰਗਾ ਹੈ, ਕੱਦ ਕਾਠ ਦੀ ਚੰਗੀ ਹੈ ਉਤਨਾ। ਇੱਕ ਵਾਰੀ ਲੈ ਜਾਓ, ਸਿੱਧੀ ਤੋਰ ਦਿਓ। ਆ ਜਾਓ, ਲੈ ਆਓ ਫਿਰ। ਇਹ ਕੋਈ ਤੋਕੜਾ ਕੱਪੜਾ ਵੀ ਤੁਹਾਨੂੰ ਅੱਜ ਦਿਖਾਵਾਂਗੇ। ਤੇ ਇਹਦਾ ਮੁੱਲ?
ਮੁੱਲ ਇਹਦਾ ਵੀ ਸੋਲਾਂ ਹਜ਼ਾਰ ਰੁਪਏ ਕਰਦੇ, ਤੇਰਾਂ ਹਜ਼ਾਰ ਦੀ ਦੇ ਦਾਂਗੇ ਖਾਣਾ।
ਅੱਛਾ, ਤੇਰਾਂ ਹਜ਼ਾਰ ਦੀ ਦੇ ਦੋਗੇ।
ਠੰਡੀ ਸੀ ਦਾ ਕੋਈ ਨਿਆਣ ਨਹੀਂ ਬਣਾ, ਇਦਾਂ ਹੀ ਜੋੜਨਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆਹ ਗਾਂ ਜੇ, ਸੱਤ ਕਿਲੋ ਹੈਗਾ ਪੱਕਾ ਦੁੱਧ।
ਇਹਦੇ ਕੋਲ ਵੀ ਸੱਤ ਕਿਲੋ ਦੁੱਧ ਜੀ। ਹਾਂਜੀ ਜੀ, ਤੋਕੜ ਜੀ,
ਤੋਰੋ ਫਿਰ, ਇਹਦਾ ਬੱਚਾ ਨਹੀਂ ਹੈਗਾ, ਤੋਕੜੀ ਹੈ ਇਹ ਵੀ। ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਹੈ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ, ਤੇ ਆਹ ਥਣ ਵੀ ਦੇਖ ਸਕਦੇ ਜੀ। ਬਾਕੀ ਚਿਹਰੇ ਦੀ ਵੀ ਕਾਫੀ ਖੂਬਸੂਰਤ ਆ।
ਵੱਛੀ ਹੈ ਦੂਜਾ ਸੂਆ ਵਿੱਚ ਤੇ।
ਤੇ ਇਹਦਾ ਫਿਰ ਮੁੱਲ?
ਮੁੱਲ ਅਠਾਰਾਂ ਹਜ਼ਾਰ ਰੁਪਏ ਕਰਦੇ, ਪੰਦਰਾਂ ਹਜ਼ਾਰ ਦੇ ਦਾਂਗੇ।
ਅੱਛਾ, ਪੰਦਰਾਂ ਹਜ਼ਾਰ ਦੀ।
ਹਾਂਜੀ, ਮੌਕੇ ਤੇ ਮਾਂ ਤਾਂ ਹੋ ਜਾਊਗਾ ਕੋਈ ਫੋਨ ਲਾਵੇ ਵੀ ਕੋਈ।
ਬਾਕੀ ਚਲੋ ਮੌਕੇ ਤੇ ਫੋਨ ਕੋਈ ਲਾਵੇ ਜ਼ਰੂਰ ਹਨਾ। ਤੇ ਆਹ ਤੋਕੜ ਗੱਭਣ ਚੈੱਕ ਪਾਸ 'ਚ।
ਇਹ ਜਰਸੀ ਚੈੱਕ ਪਾਸ ਪਹਿਲਾ ਸੂਆ, ਚੌਥੇ ਮਹੀਨੇ ਭਾਈ ਚੈੱਕ ਪਾਸ ਜੀ, ਚੌਥਾ ਜਾਣ ਰਿਹਾ, ਸਾਢੇ ਤਿੰਨ ਮਹੀਨੇ ਗੱਭਣ ਜੀ, ਸੱਤ ਕਿਲੋ ਦੁੱਧ ਜੀ।
ਅੱਛਾ, ਠੀਕ ਹੈ ਜੀ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਦੋ ਸੱਤ ਕਿਲੋ ਹੈਗਾ ਪੱਕਾ।
ਹਾਂਜੀ, ਸੱਤ ਕਿਲੋ, ਕੋਈ ਨਿਆਣ ਨਹੀਂ, ਪਰ ਅਸੀਂ ਨੇ ਠੰਡੀ ਸੀਲ ਦਾ ਜੋ ਹੀ ਮਰਜੀ।
ਤੋਰੋ ਹਾਂ ਫਿਰ, ਇਹਦੇ ਵੀ ਥਣ ਦੇਖ ਸਕਦੇ ਜੀ।
ਦੇਖੋ ਬੂਟੀ ਪੂਰੀ ਫੁੱਲ ਬਰੀਡ ਹੈ, ਇੱਧਰ ਪੰਜਾਬ ਦੀ ਜਰਸੀ ਆ।
ਪਹਿਲਾ ਸੂਆ ਕਹਿੰਦੇ ਸੂਈ ਹੈ ਤੇ ਹੁਣ ਗਾਂ ਦੂਸਰਾ ਸੂਣਾ ਇਹਨੇ। ਕਰੀ ਲੈ ਜਾ ਸਿੱਧੀ, ਉੱਥੋਂ ਘੁਮਾ ਲਿਆ, ਲੈ ਜਾ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਬੱਤੀ ਹਜ਼ਾਰ ਰੁਪਏ ਕਰਦੇ ਜੀ, ਅਠਾਈ ਹਜ਼ਾਰ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਜੀ।
ਹਾਂਜੀ, ਛੋਟ ਭਾਅ ਵੀ ਮੌਕੇ ਤੇ ਆਉਣਾ।
ਕਿ ਮੌਕੇ ਤੇ ਹੋਰ ਕਰ ਦੋਗੇ? ਫੋਨ ਕੋ ਲਾਵੇ ਜ਼ਰੂਰ ਇੱਕ ਵਾਰੀ, ਹਨਾ?
ਹਾਂਜੀ, ਫੋਨ ਲਾਵੇ ਕੋਈ ਵੀ।
ਠੀਕ ਆ।
ਹਾਂਜੀ ਹਾਂਜੀ, ਇਹਨੂੰ ਇੱਕੋ ਮਹੀਨਾ ਸੂਈ ਨੂੰ ਹੋਇਆ ਜੀ, ਉਹਦਾ ਗਾਰੰਟੀ ਇੱਕੋ ਮਹੀਨਾ ਸੂਈ, ਕੱਲ੍ਹ ਦਾ ਵੱਛਾ ਮਰਿਆ ਜੀ।
ਤੇ ਹੁਣ ਆ ਵੀ ਬੱਚੇ ਤੋਂ ਬਿਨਾਂ ਹੀ ਆ? ਅੱਛਾ। ਅੱਛਾ, ਕੱਲ ਬੱਚਾ ਮਰ ਗਿਆ।
ਨੌ ਕਿਲੋ ਦੁੱਧ ਜੀ ਇਹਦੇ ਕੋਲ, ਪੱਕਾ ਨੌ ਕਿਲੋ।
ਹੈਗਾ ਪੱਕਾ ਦੁੱਧ? ਤੋਰ ਦੋ ਫਿਰ ਇਹਨਾਂ ਨੂੰ। ਆ ਜਾਓ, ਲੈ ਆਓ।
ਮੁੱਲ ਇਹਦਾ ਅਠਾਈ ਹਜ਼ਾਰ ਰੁਪਏ ਕਰਦੇ ਆ,
ਅੱਛਾ,
ਪੰਜੀ ਹਜ਼ਾਰ ਦੇ ਦਾਂਗੇ।
ਪੰਜੀ ਹਜ਼ਾਰ ਦੀ।
ਹਾਂਜੀ, ਠੰਡੀ ਸੀਲ, ਛੋਟ ਭਾਅ ਮੌਕੇ ਤੇ।
ਹੋ ਹੋ ਮੌਕੇ ਤੇ ਹੋਰ ਹੋ ਜਾਊਗਾ। ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਇੱਕ ਝੋਟੀ ਹੈਗੀ, ਜੇ ਕੋਈ ਸੈੱਟ ਕਰਨੀ ਉਹ ਫੜ ਕੇ ਕਰ ਸਕਦਾ।
ਅੱਛਾ, ਇੱਕ ਆ ਨੀਲੀ ਦੀ ਝੋਟੀ ਵੀ ਜਿਹੜੀ ਹੈਗੀ ਆ।
ਝੋਟੀ ਦਾ ਦੁੱਧ ਅੱਠ ਕਿਲੋ ਜੇ, ਚੋਈ ਦੀ ਵੀ ਝੂਠ ਮਾਰ, ਇੱਕੋ ਹੱਥ ਨਾਲ ਚੋਈ ਦੀ, ਇੱਕੋ ਹੱਥ ਨਾਲ ਚੋਈ ਦੀ ਜੀ, ਇੱਕੋ ਹੱਥ ਨਾਲ ਚੋਂਦੇ ਐਵੇਂ ਤੁਹਾਨੂੰ ਥੋੜੀ ਧਾਰ ਥੋੜੀ ਟਾਇਟ ਇਹਦੀ ਥੋੜੀ ਹਿਲਦੀ ਨਾ ਹੈਗੀ ਚੋਣ ਲੱਗਾ ਮਾਸਾ ਵੀ।
ਅੱਛਾ, ਹਾਂਜੀ। ਅੱਛਾ, ਇੱਕੋ ਹੱਥ ਨਾਲ ਚੋਈ ਦੀ। ਮ ਇੱਕੋ ਹੱਥ ਨਾਲ ਕਿਉਂ ਮਤਲਬ? ਅੱਛਾ, ਧਾਰ ਸਕਦੇ ਆ। ਅੱਛਾ, ਚੋਣ ਲੱਗੇ ਨਹੀਂ ਹਿਲਦੀ, ਪਰ
ਹਾਂਜੀ ਹਾਂਜੀ, ਤਾਜੀ ਸੂਈ, ਬੱਛਾ ਮਗਰ, ਕਟਾ ਮਗਰ ਜੀ।
ਧਾਰ ਸਕਦੇ ਆ ਜਿਹੜੀ।
ਹਾਂਜੀ, ਧਾਰ ਥੋੜੀ ਸਕਦੇ ਜੀ।
ਇਹ ਥੋੜੇ ਦਿਨ ਹੀ ਹੋਏ ਸੂਈ ਨੂੰ ਜਾਪਦਾ, ਦਸ ਕੁ ਦਿਨ ਹੋ ਗਏ ਵਾ।
ਸੂਈ ਨੂੰ ਦਸ ਕੁ ਦਿਨ ਹੋਏ ਜੀ ਇਹਨੂੰ, ਪੈਂਹਠ ਹਜ਼ਾਰ ਦੇ ਦਾਂਗੇ ਵੀਰ ਰੁਪਏ, ਪੈਂਹਠ ਹਜ਼ਾਰ ਦੇ ਦਾਂਗੇ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਅੱਠ ਕਿਲੋ।
ਠੀਕ ਆ।
ਹਾਂਜੀ,
ਬਾਕੀ ਇਹ ਆ ਵੀ ਧਾਰ ਸਕਦੇ ਆ, ਕੋਈ ਚੋ ਸਕਦਾ ਤੇ ਆਪਣਾ ਕੋਈ ਜਾ ਕੇ ਆਪਣਾ ਕੋਈ ਵੇਖ ਲੈ।
ਕੋਈ ਲਾਭ ਸੱਟ ਕਰ ਸਕਦਾ ਕਰ ਸਕਦਾ।
ਬਾਕੀ ਉਤਰਾ ਝੋਟੀ ਸੋਹਣੀ ਆ ਜਿਹੜੀ, ਪਿਓਰ ਨੀਲੀ ਦੀ ਝੋਟੀ ਆ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।